ਵੈਸੇ ਤਾਂ ਮੈਂ ਤੁਹਾਡੇ ਚੈਨਲ ਤੋਂ ਇਹ ਗੱਲ ਸੁਣੀ ਹੈ ਵੀ ਉਹਨਾਂ ਨੇ ਅਸਤੀਫਾ ਦਿੱਤਾ ਔਰ ਮੈਨੂੰ ਜੋ ਉੜਦੀ ਉੜਦੀ ਖਬਰ ਆ ਵੀ ਉਹਨਾਂ ਨੇ ਨਿੱਜੀ ਕਾਰਨਾਂ ਕਰਕੇ ਅਸਤੀਫਾ ਦਿੱਤਾ। ਸੋ ਨਿੱਜੀ ਕਾਰਨ ਕੀ ਨੇ, ਇਹਦਾ ਤੇ ਪ੍ਰਗਟਾਵਾ ਖੁਲਾਸਾ ਉਹੀ ਕਰ ਸਕਦੇ ਆ, ਪਰ ਉਹ ਸਾਡੇ ਪਿਤਾ ਸਮਾਨ ਵੀ ਨੇ, ਸਾਡੇ ਬਜ਼ੁਰਗ ਨੇ। ਅਸੀਂ ਆਸ ਕਰਦੇ ਹਾਂ ਵੀ ਜਿੱਥੇ ਵੀ ਉਹ ਜਾਣ, ਉਹਨਾਂ ਦੀ ਤੰਦਰੁਸਤੀ ਰਵੇ। ਲੇਕਿਨ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਪੰਜਾਬ ਨੂੰ ਲੈ ਕੇ ਗੰਭੀਰ ਨੇ ਔਰ ਜਿਸ ਤਰ੍ਹਾਂ ਪੰਜਾਬ ਦੇ ਸਵਾਲਾਂ ਦੇ ਉੱਤੇ ਲਗਾਤਾਰ ਉਹ ਬੇਬਾਕੀ ਢੰਗ ਦੇ ਨਾਲ ਆਪਣੀ ਗੱਲਬਾਤ ਰੱਖਦੇ ਰਹੇ ਆ, ਇਹ ਸਿਲਸਿਲਾ ਲਗਾਤਾਰ ਜਾਰੀ ਰਹੂਗਾ। ਪੰਜਾਬੀਆਂ ਦਾ ਫਤਵਾ, ਪੰਜਾਬੀਆਂ ਦਾ ਪਿਆਰ, ਆਸ਼ੀਰਵਾਦ ਜਿਹੜਾ ਆ, ਉਹ ਇਸੇ ਕਰਕੇ ਸਰਕਾਰ ਨੂੰ ਮਿਲਿਆ ਕਿ ਅਸੀਂ ਪੰਜਾਬ ਦੀ ਰਾਖੀ ਕਰੀਏ। ਸੋ ਇਸ ਟਰੈਕ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ। ਸੋ ਲਗਾਤਾਰ ਤੇ ਅਸੀਂ ਜਿਹੜਾ ਆਪਣਾ ਵਿਊ ਹੈ, ਉਹ ਜਾਰੀ ਕਰਦੇ ਰਹਾਂਗੇ। ਵੈਸੇ ਤਾਂ ਮੈਂ ਤੁਹਾਡੇ ਚੈਨਲ ਤੋਂ ਇਹ ਗੱਲ ਸੁਣੀ ਹੈ ਵੀ ਉਹਨਾਂ ਨੇ ਅਸਤੀਫਾ ਦਿੱਤਾ ਔਰ ਮੈਨੂੰ ਜੋ ਉੜਦੀ ਉੜਦੀ ਖਬਰ ਆ ਵੀ ਉਹਨਾਂ ਨੇ ਨਿੱਜੀ ਕਾਰਨਾਂ ਕਰਕੇ ਅਸਤੀਫਾ ਦਿੱਤਾ। ਸੋ ਨਿੱਜੀ ਕਾਰਨ ਕੀ ਨੇ, ਇਹਦਾ ਤੇ ਪ੍ਰਗਟਾਵਾ ਖੁਲਾਸਾ ਉਹੀ ਕਰ ਸਕਦੇ ਆ, ਪਰ ਉਹ ਸਾਡੇ ਪਿਤਾ ਸਮਾਨ ਵੀ ਨੇ, ਸਾਡੇ ਬਜ਼ੁਰਗ ਨੇ। ਅਸੀਂ ਆਸ ਕਰਦੇ ਹਾਂ ਵੀ ਜਿੱਥੇ ਵੀ ਉਹ ਜਾਣ, ਉਹਨਾਂ ਦੀ ਤੰਦਰੁਸਤੀ ਰਵੇ। ਲੇਕਿਨ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਪੰਜਾਬ ਨੂੰ ਲੈ ਕੇ ਗੰਭੀਰ ਨੇ ਔਰ ਜਿਸ ਤਰ੍ਹਾਂ ਪੰਜਾਬ ਦੇ ਸਵਾਲਾਂ ਦੇ ਉੱਤੇ ਲਗਾਤਾਰ ਉਹ ਬੇਬਾਕੀ ਢੰਗ ਦੇ ਨਾਲ ਆਪਣੀ ਗੱਲਬਾਤ ਰੱਖਦੇ ਰਹੇ ਆ, ਇਹ ਸਿਲਸਿਲਾ ਲਗਾਤਾਰ ਜਾਰੀ ਰਹੂਗਾ। ਪੰਜਾਬੀਆਂ ਦਾ ਫਤਵਾ, ਪੰਜਾਬੀਆਂ ਦਾ ਪਿਆਰ, ਆਸ਼ੀਰਵਾਦ ਜਿਹੜਾ ਆ, ਉਹ ਇਸੇ ਕਰਕੇ ਸਰਕਾਰ ਨੂੰ ਮਿਲਿਆ ਕਿ ਅਸੀਂ ਪੰਜਾਬ ਦੀ ਰਾਖੀ ਕਰੀਏ। ਸੋ ਇਸ ਟਰੈਕ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ। ਸੋ ਲਗਾਤਾਰ ਤੇ ਅਸੀਂ ਜਿਹੜਾ ਆਪਣਾ ਵਿਊ ਹੈ, ਉਹ ਜਾਰੀ ਕਰਦੇ ਰਹਾਂਗੇ। ਵੈਸੇ ਤਾਂ ਮੈਂ ਤੁਹਾਡੇ ਚੈਨਲ ਤੋਂ ਇਹ ਗੱਲ ਸੁਣੀ ਹੈ ਵੀ ਉਹਨਾਂ ਨੇ ਅਸਤੀਫਾ ਦਿੱਤਾ ਔਰ ਮੈਨੂੰ ਜੋ ਉੜਦੀ ਉੜਦੀ ਖਬਰ ਆ ਵੀ ਉਹਨਾਂ ਨੇ ਨਿੱਜੀ ਕਾਰਨਾਂ ਕਰਕੇ ਅਸਤੀਫਾ ਦਿੱਤਾ। ਸੋ ਨਿੱਜੀ ਕਾਰਨ ਕੀ ਨੇ, ਇਹਦਾ ਤੇ ਪ੍ਰਗਟਾਵਾ ਖੁਲਾਸਾ ਉਹੀ ਕਰ ਸਕਦੇ ਆ, ਪਰ ਉਹ ਸਾਡੇ ਪਿਤਾ ਸਮਾਨ ਵੀ ਨੇ, ਸਾਡੇ ਬਜ਼ੁਰਗ ਨੇ। ਅਸੀਂ ਆਸ ਕਰਦੇ ਹਾਂ ਵੀ ਜਿੱਥੇ ਵੀ ਉਹ ਜਾਣ, ਉਹਨਾਂ ਦੀ ਤੰਦਰੁਸਤੀ ਰਵੇ। ਲੇਕਿਨ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਪੰਜਾਬ ਨੂੰ ਲੈ ਕੇ ਗੰਭੀਰ ਨੇ ਔਰ ਜਿਸ ਤਰ੍ਹਾਂ ਪੰਜਾਬ ਦੇ ਸਵਾਲਾਂ ਦੇ ਉੱਤੇ ਲਗਾਤਾਰ ਉਹ ਬੇਬਾਕੀ ਢੰਗ ਦੇ ਨਾਲ ਆਪਣੀ ਗੱਲਬਾਤ ਰੱਖਦੇ ਰਹੇ ਆ, ਇਹ ਸਿਲਸਿਲਾ ਲਗਾਤਾਰ ਜਾਰੀ ਰਹੂਗਾ। ਪੰਜਾਬੀਆਂ ਦਾ ਫਤਵਾ, ਪੰਜਾਬੀਆਂ ਦਾ ਪਿਆਰ, ਆਸ਼ੀਰਵਾਦ ਜਿਹੜਾ ਆ, ਉਹ ਇਸੇ ਕਰਕੇ ਸਰਕਾਰ ਨੂੰ ਮਿਲਿਆ ਕਿ ਅਸੀਂ ਪੰਜਾਬ ਦੀ ਰਾਖੀ ਕਰੀਏ। ਸੋ ਇਸ ਟਰੈਕ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ। ਸੋ ਲਗਾਤਾਰ ਤੇ ਅਸੀਂ ਜਿਹੜਾ ਆਪਣਾ ਵਿਊ ਹੈ, ਉਹ ਜਾਰੀ ਕਰਦੇ ਰਹਾਂਗੇ।
Subscribe to One India channel and never miss an update.